ਜਲੰਧਰ 'ਚ ਬਾਇਓਗੈਸ ਪਲਾਂਟ ਨੂੰ ਲੈ ਕੇ ਕਿਸਾਨ ਅਤੇ ਪ੍ਰਸ਼ਾਸਨਿਕ ਅਧਿਕਾਰੀ ਹੋਏ ਆਹਮੋ-ਸਾਹਮਣੇ। ਦੋਵਾਂ ਧਿਰਾਂ 'ਚ ਹੋਈ ਤਿੱਖੀ ਬਹਿਸ। SHO ਸਦਰ ਸੰਜੀਵ ਕੁਮਾਰ ਸੂਰੀ ਨੇ ਮਾਮਲਾ ਕਰਵਾਇਆ ਸ਼ਾਂਤ। ਜਲੰਧਰ ਦੇ ਥਾਣਾ ਸਦਰ ਅਧੀਨ ਆਉਂਦੇ ਇੱਕ ਇਲਾਕੇ ਵਿੱਚ ਲੱਗ ਰਹੇ ਬਾਇਓਗੈਸ ਪਲਾਂਟ ਦੇ ਵਿਰੋਧ ਵਿੱਚ ਕਿਸਾਨਾਂ ਨੇ ਰੋਸ ਜਤਾਇਆ ਅਤੇ ਇਸ ਨੂੰ ਲੈ ਕੇ ਕਿਸਾਨ ਅਤੇ ਪ੍ਰਸ਼ਾਸਨ ਅਧਿਕਾਰੀ ਆਹਮੋ ਸਾਹਮਣੇ ਇੱਕ ਦੂਜੇ ਦੇ ਵਿਰੋਧ 'ਚ ਖੜੇ ਦਿਖਾਈ ਦਿੱਤੇ। ਇਸ ਮੌਕੇ ਦੋਵਾਂ ਧਿਰਾਂ ਵਿੱਚ ਤਿੱਖੀ ਬਹਿਸ ਅਤੇ ਝੜਪ ਵੀ ਹੁੰਦੀ ਦਿਖਾਈ ਦਿੱਤੀ। ਇਸ ਮੌਕੇ ਮੌਜੂਦ ਥਾਣਾ ਸਦਰ ਦੇ SHO ਸੰਜੀਵ ਕੁਮਾਰ ਸੂਰੀ ਵੀ ਮੌਜੂਦ ਸਨ, ਜਿਨ੍ਹਾਂ ਨੇ ਸੂਝ-ਬੂਝ ਨਾਲ ਇੱਕ ਟਰੱਕ ਟਕਰਾ ਹੁੰਦਾ ਬਚਾਅ ਕੀਤਾ ਅਤੇ ਉਹਨਾਂ ਵੱਲੋਂ ਸਾਰੇ ਮਾਮਲੇ ਨੂੰ ਸ਼ਾਂਤ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਰਾ ਮਾਮਲਾ ਜੋ ਕਿ ਬਹਿਸਾ ਬਹਿਸ ਅਤੇ ਗਰਮਾ ਗਰਮੀ ਵਿੱਚ ਸੀ। ਸੰਜੀਵ ਕੁਮਾਰ ਸੂਰੀ SHO ਵੱਲੋਂ ਇਸ ਨੂੰ ਸੂਝ-ਬੂਝ ਨਾਲ ਸ਼ਾਂਤ ਕਰਵਾਇਆ ਗਿਆ।
ਇਹ ਤਾਂ ਤੁਹਾਡੀ ਸੋਚ ਹੈ ਜੀ। ਉਧਰੋਂ ਐਂਟਰੀ ਹੈਗੀ ਹੈ, ਉਧਰੋਂ ਐਗਜ਼ਿਟ ਹੈ ਜੀ। ਹੋਰ ਨਹੀਂ ਹੈਗਾ ਜੀ ਮੇਰੇ ਕੋਲ। ਹੋਰ ਮੇਰੇ ਕੋਲ ਕੁਝ, ਹੋਰ ਮੇਰੇ ਕੋਲ ਨਹੀਂ ਹੈਗਾ ਜੀ। ਇਹੀ ਕਰ ਸਕਦਾ ਜੀ। ਖਿਲਾਫ ਜਾ ਰਹੇ ਹੋ ਨਾ? ਮੈਂ ਤੇ ਸਹਿਮਤੀ ਹੋਈ ਆਉਣ ਜਾਣ ਦੇ ਰਸਤੇ ਦੀ, ਉਹ ਕਰਤੀ ਜੀ।
ਦੇਖੋ ਜੀ, ਅਸੀਂ ਕਿਸੇ ਨਾਲ ਤਲਖੀ 'ਚ ਪੇਸ਼ ਨਹੀਂ ਆਏ। ਜਿਹੜਾ ਇਹ ਰਸਤੇ ਪੂਰਨ ਲੱਗੇ ਸੀ, ਉਹ ਜ਼ਰੂਰ ਅਸੀਂ ਜਾ ਕੇ ਕਿਹਾ ਵੀ ਇਹ ਕੰਮ ਨਾ ਕਰੋ, ਵੀ ਵਾਇਓਲੇਸ਼ਨ ਹੋਣੀ ਆ, ਫਿਰ ਪ੍ਰੋਬਲਮ ਆਊਗੀ। ਤੇ ਉਹ ਹਰਜਾਪ ਸਿੰਘ ਸੀਗਾ, ਉਹ ਮੰਨ ਗਿਆ, ਠੀਕ ਹੈ ਜੀ, ਉਹ ਉਤਰ ਗਿਆ ਟਰੈਕਟਰ ਤੋਂ ਤੇ ਗੱਲ ਖਤਮ ਹੋ ਗਈ।
ਅੱਛਾ, ਬਾਇਓਗੈਸ ਪਲਾਂਟ ਲੱਗਣ ਨੂੰ ਲੈ ਕੇ ਜੇ ਇਹਨਾਂ ਕੋਲੋਂ ਲੀਗਲੀ ਕੋਈ ਪਰਮਿਸ਼ਨ ਹੈ ਜਿਨ੍ਹਾਂ ਨੇ ਲਾਇਆ ਜੀ ਇਹ?
ਸਾਰਾ ਹੀ ਜੀ, ਸਾਰਾ ਕੁਝ ਹੀ ਪਰਮਿਸ਼ਨਾਂ ਵਾ। ਇਹ ਤੁਸੀਂ ਕਮਿਸ਼ਨਰ ਕਾਰਪੋਰੇਸ਼ਨ ਨੂੰ ਪੁੱਛੋ। ਸਾਰੇ ਜਿਹੜੇ ਆ ਡਾਕੂਮੈਂਟ, ਹਰ ਚੀਜ਼ ਲੈ ਕੇ ਆਏ ਸੀਗੇ, ਉਹਦੇ ਅਕੋਰਡਿੰਗ ਹੀ ਆ ਸਰਕਾਰ ਕਰਾਉਣ ਡਈ ਆ, ਕਾਰਪੋਰੇਸ਼ਨ ਕਰਾ ਰਹੀ ਆ ਜੋ ਕਰਾ ਰਹੀ।
ਨਹੀਂ, ਉਹ ਕਹਿੰਦੇ ਲੀਗਲ ਨੋਟਿਸ।
ਮੈਂ ਤੇ ਇਹੋ ਹੀ ਕਹਿਣਾ, ਮੈਂ ਥੋੜੀ ਦਿੱਤਾ।
ਨਹੀਂ, ਉਹ ਕਹਿੰਦੇ ਲੀਗਲ
ਸੰਬੰਧਿਤ ਮਹਿਕਮੇ ਨਾਲ ਗੱਲ ਕਰੋ, ਮੈਂ ਤੇ ਲਾਅ ਐਂਡ ਆਰਡਰ ਲਈ ਆ।
ਅਮਨ ਕਾਨੂੰਨ ਦੀ ਸਥਿਤੀ ਕੰਟਰੋਲ 'ਚ ਹੈ?
ਬਿਲਕੁਲ ਜੀ, ਬਿਲਕੁਲ।